ਬਾਈ, ਲੋਕਾਂ ਦਾ ਈਮਾਨ ਗਰਕ ਗਿਆ ਜਮਾਂ। ਪੁਰਾਣੇ ਪੰਜਾਬੀ ਨਵੇਂ ਪੰਜਾਬੀਆਂ ਨਾਲ ਕੈਨੇਡਾ ਦੇ ਵਿੱਚ ਕੀ ਕਰਦੇ ਆ, ਇਹ ਤੁਸੀਂ ਸੁਣ ਕੇ ਸਹਿਣ ਨਹੀਂ ਕਰ ਸਕੋਗੇ। ਜਿਹੜੇ ਉੱਥੇ ਪੁਰਾਣੇ ਪੰਜਾਬੀਆਂ ਦੇ ਕੰਮ ਆ, ਖਾਸ ਕਰ ਰੈਸਟੋਰੈਂਟ ਜਾਂ ਮਿੰਨੀ ਮਾਰਕੀਟਾਂ ਏ ਜਾਂ ਕੋਈ ਹੋਰ ਕੰਮ ਆ, ਜਿਹੜੇ ਨਵੇਂ ਸਟੂਡੈਂਟ ਮੁੰਡੇ ਜਾਂਦੇ ਆ, ਉਹਨਾਂ ਨੂੰ ਪਤਾ ਇਹਨਾਂ ਦੀ ਤਾਦਾਦ ਬਹੁਤ ਆ, ਇਹ ਬਹੁਤ ਵੱਡੀ ਗਿਣਤੀ ਦੇ ਵਿੱਚ ਆ, ਬਹੁਤ ਆਸਾਨੀ ਨਾਲ ਮਿਲ ਜਾਂਦੇ ਆ ਕੰਮ ਇਹ। ਤੇ ਉਹ ਉਹਨਾਂ ਨੂੰ ਉੱਥੇ ਕੰਮ ਤੇ ਰੱਖ ਲੈਂਦੇ ਆ। ਪਤਾ ਕਿਹੜੇ ਕੰਮ ਤੇ? ਕਿ ਇਹ ਤੁਹਾਡਾ ਟਰਾਇਲ ਆ, ਇਹ ਤੁਹਾਡੀ ਟ੍ਰੇਨਿੰਗ ਆ, ਉਸ ਤੋਂ ਬਾਅਦ ਅਸੀਂ ਦੱਸਾਂਗੇ ਕਿ ਅਸੀਂ ਤੁਹਾਨੂੰ ਪਰਮਾਨੈਂਟ ਰੱਖਣਾ ਜਾਂ ਨਹੀਂ ਰੱਖਣਾ। ਉਹ ਰੈਸਟੋਰੈਂਟ ਦੇ ਵਿੱਚ ਉਹਨੂੰ ਰੱਖ ਲੈਂਦੇ ਆ, ਖਾਣਾ ਬਣਾਉਣ ਵਾਲੇ ਵੱਡੇ ਭਾਂਡੇ ਮਾਂਜਣ ਤੇ, ਕੱਪ ਕੌਲੀਆਂ ਮਾਂਜਣ ਤੇ, ਜਿਹੜੀਆਂ ਆਹ ਟੇਬਲ ਸਾਫ਼ ਕਰਨ ਤੇ, ਸਫਾਈ ਕਰਨ ਤੇ, ਇਹ ਕੰਮਾਂ ਤੇ ਰੱਖ ਲੈਂਦੇ ਆ ਮੁੰਡਿਆਂ ਨੂੰ, ਠੀਕ ਆ। ਤੇ ਕੁਝ ਕੁੜੀਆਂ ਨਾਲ ਵੀ ਇਹ ਹੋਇਆ ਗਾ, ਰੱਖ ਲੈਂਦੇ ਆ ਕਈਆਂ ਨੂੰ, 2-2 ਮਹੀਨੇ ਬਾਅਦ ਉਹ ਕਹਿ ਦਿੰਦੇ ਆ ਕਿ ਤੁਸੀਂ ਕੱਲ੍ਹ ਤੋਂ ਭਾਈ ਕੰਮ ਤੇ ਨਾ ਆਇਓ, ਸਾਨੂੰ ਤੁਹਾਡਾ ਕੰਮ ਪਸੰਦ ਨਹੀਂ ਹੈਗਾ। ਇਹ ਜਦੋਂ ਉਹ ਮੰਗਦੇ ਆ ਕਿ ਸਾਨੂੰ ਯਾਰ ਪੈਸੇ ਤਾਂ ਦਿਓ ਬਾਈ, ਤੇ ਉਹ ਕਹਿੰਦੇ ਇਹ ਤੁਹਾਡੀ ਟ੍ਰੇਨਿੰਗ ਸੀਗੀ, ਇਹਦੇ ਕਾਹਦੇ ਪੈਸੇ? ਯਾਰ ਟ੍ਰੇਨਿੰਗ ਹੁੰਦੀ ਆ 1 ਦਿਨ ਦੀ, 2 ਦਿਨ ਦੀ, 3 ਦਿਨ ਦੀ, 5 ਦਿਨ ਦੀ, ਮੈਕਸੀਮਮ ਇੱਕ ਹਫ਼ਤੇ ਦੀ। 2 ਮਹੀਨੇ ਬਾਅਦ ਕਿਸੇ ਨੂੰ ਇਹ ਕਹਿ ਦੇਣਾ ਕਿ ਤੂੰ ਕੱਲ੍ਹ ਤੋਂ ਨਾ ਆਈਂ, ਸਾਨੂੰ ਤੇਰਾ ਕੰਮ ਨਹੀਂ ਪਸੰਦ। ਇਸ ਤਰ੍ਹਾਂ ਸ਼ੋਸ਼ਣ ਕਰਦੇ ਆ, ਕਿਉਂਕਿ ਵੱਧ ਗਿਣਤੀ ਦੇ ਵਿੱਚ ਪਤਾ ਇਹਨਾਂ ਨੂੰ ਹੋਰ ਕਿਤੇ ਕੰਮ ਨਹੀਂ ਮਿਲਣਾ ਗਾ। ਮੁੰਡੇ ਕੁੜੀਆਂ ਨਿਮਰਤਾ ਦੇ ਨਾਲ ਪੇਸ਼ ਆਉਂਦੇ ਆ, ਮਿੰਨਤ ਕਰਦੇ ਆ ਕਿ ਸਾਨੂੰ ਕੰਮ ਦਵਾ ਦਿਓ, ਸਾਨੂੰ ਕੰਮ ਦੀ ਲੋੜ ਆ। ਤੇ ਕੰਮ ਦੇ ਬਦਲੇ ਉਹਨਾਂ ਨੂੰ ਇਹ ਕੁਛ ਸਹਿਣਾ ਕਰਨਾ ਪੈਂਦਾ ਗਾ। ਤੁਸੀਂ ਦੇਖੋ, ਇਹ ਜਿਹੜੇ ਮੁੰਡਿਆਂ ਦੇ ਕੇਸ ਸਾਹਮਣੇ ਆਏ ਆ, ਹੁਣ ਉਹਨਾਂ ਨੇ ਮਿਲ ਕੇ ਵੀਡੀਓ ਬਣਾਈ ਆ। ਇੰਸਟਾਗ੍ਰਾਮ ਤੇ ਵੀਡੀਓ ਇਹ ਘੁੰਮ ਰਹੀ ਆ ਬਿਲਕੁਲ ਨਵੀਂ। ਉਹਨਾਂ ਨੇ ਦੱਸਿਆ ਖੁੱਲ੍ਹ ਕੇ ਕਿ ਫਲਾਣੇ ਰੈਸਟੋਰੈਂਟ ਸਾਡੇ ਨਾਲ ਇਹ ਹੋਇਆ ਗਾ। ਹੁਣ ਤੁਸੀਂ ਜ਼ਰਾ ਸੋਚ ਕੇ ਦੇਖੋ, ਕੁੜੀਆਂ ਵਿਚਾਰੀਆਂ ਜਿਹੜੀਆਂ ਸਟੂਡੈਂਟ ਗਈਆਂ, ਕੁਝ ਜਿਹੜੀਆਂ ਉਹ ਬੋਲ ਕੇ ਨਹੀਂ ਦੱਸ ਸਕਦੀਆਂ, ਉਹ ਸਹਿਣ ਕਰ ਜਾਂਦੀਆਂ। ਇੱਦਾਂ ਇੱਦਾਂ ਦੇ ਕੰਮ ਵੀ ਹੁੰਦੇ ਆ ਜਿਹੜੇ ਦੱਸੇ ਨਹੀਂ ਜਾ ਸਕਦੇ ਗੇ। ਮੁੰਡੇ ਫੇਰ ਵੀ ਦਲੇਰੀ ਕਰਕੇ ਦੱਸ ਦਿੰਦੇ ਆ ਕਿ ਸਾਨੂੰ ਕੋਈ ਕੀ ਕਰ ਲੂਗਾ। ਉਹਨਾਂ ਨੇ ਵੀਡੀਓ ਬਣਾ ਕੇ ਪਾਈ ਆ ਕਿ ਕੁਝ ਰੈਸਟੋਰੈਂਟ ਦੇ ਮਾਲਕਾਂ ਨੇ ਸਾਨੂੰ ਮਹੀਨਾ, 2-2 ਮਹੀਨੇ ਰੱਖ ਕੇ ਕੰਮ ਤੇ ਬਾਅਦ ਦੇ ਵਿੱਚ ਕਹਿ ਦਿੱਤਾ, ਇਹ ਤੁਹਾਡੀ ਟ੍ਰੇਨਿੰਗ ਸੀ, ਪੈਸੇ ਕਾਹਦੇ? ਦੇਖੋ ਤੁਸੀਂ, ਇੰਨੀ ਵੱਡੀ ਗਿਣਤੀ ਦੇ ਵਿੱਚ ਉਹਨਾਂ ਨੂੰ ਪਤਾ ਵੀ ਸਾਨੂੰ ਵਰਕਰ ਬਹੁਤ ਮਿਲ ਜਾਣਗੇ, ਇੱਕ ਨਾਲ ਧੱਕਾ ਕੀਤਾ, ਦੋ ਨਾਲ ਕੀਤਾ, ਦਸਾਂ ਨਾਲ। ਤੁਸੀਂ ਸੋਚੋ ਵੀ ਇਹ ਕੰਮ ਕਦੋਂ ਕਦੋਂ ਚੱਲਦਾ ਹੋਊਗਾ। ਜਿਹੜੀ ਇਹ ਹੁਣ ਦੋ ਚੌਂ ਦਿਨਾਂ ਦੀ ਇਹ ਗੱਲ ਬਾਹਰ ਆਈ ਆ, ਇਸ ਤਰ੍ਹਾਂ ਦੇ ਹੋਰ ਬਹੁਤ ਕੰਮ ਆ। ਕਈ ਕੁੜੀਆਂ ਕਿਸੇ ਦੇ ਘਰੇ ਸਫਾਈ ਕਰਨ ਲੱਗ ਜਾਂਦੀਆਂ ਪੰਜਾਬੀਆਂ ਦੇ, ਔਰ ਉਹਨਾਂ ਦਾ ਮਿਸਯੂਜ਼ ਹੋਇਆ ਗਾ। ਕਿਸੇ ਦੇ ਵੀਡੀਓ ਨਿਕਲ ਕੇ ਆਈ ਸੀਗੀ।
ਉਹਨੂੰ ਕਿੱਕ ਆਊਟ ਕਰਤਾ ਘਰੋਂ ਕਿ ਤੂੰ ਜਾ, ਨਿਕਲ ਜਾ ਇੱਥੋਂ। ਇਸ ਤਰ੍ਹਾਂ ਦੇ ਬੜੇ ਕੇਸ ਆ। ਕੁਝ ਤਾਂ ਦਲੇਰੀ ਕਰਕੇ ਦੱਸ ਦਿੰਦੀਆਂ, ਕੁਝ ਕੁੜੀਆਂ ਦੱਸਦੀਆਂ ਨਹੀਂ ਹੈਗੀਆਂ, ਕੁਝ ਮੁੰਡੇ ਵੀ ਨਹੀਂ ਦੱਸਦੇ ਹੈਗੇ, ਕੁਝ ਜਿਹੜਾ ਦਲੇਰੀ ਕਰਕੇ ਦੱਸ ਦਿੰਦੇ ਆ, ਕੁਝ ਡਰ ਜਾਂਦੇ ਆ। ਇਹ ਜਿਹੜੀਆਂ ਗੱਲਾਂ ਨਿਕਲ ਕੇ ਬਾਹਰ ਸਾਹਮਣੇ ਆਈਆਂ, ਇਹ ਵੀਡੀਓ ਨੂੰ ਹਰ ਕਿਤੇ ਸ਼ੇਅਰ ਕਰਿਓ ਆਪਦਾ ਫਰਜ਼ ਸਮਝ ਕੇ। ਕੱਲ੍ਹ ਨੂੰ ਕੋਈ ਮੁੰਡਾ ਜਾਂ ਕੁੜੀ ਇਹੋ ਜਿਹੇ ਲਾਲਚੀ ਲੋਕਾਂ ਦੇ ਹੱਥੇ ਨਾ ਚੜ੍ਹੇ, ਕਿਉਂਕਿ ਉਹਨਾਂ ਦਾ ਮਿਸਯੂਸ ਹੁੰਦਾ ਹੈਗਾ, ਉੱਥੇ ਸ਼ੋਸ਼ਣ ਹੁੰਦਾ ਹੈਗਾ। ਇਹ ਚੀਜ਼ ਨੂੰ ਦਿਮਾਗ ਦੇ ਵਿੱਚ ਰੱਖਿਓ। ਜੇ ਤੁਸੀਂ ਇਹ ਵੀਡੀਓ ਨੂੰ ਸ਼ੇਅਰ ਕਰੋਗੇ, ਉਹ ਕਿਵੇਂ ਨਾ ਕਿਵੇਂ ਕਰਕੇ ਉਹਨਾਂ ਸਟੂਡੈਂਟਾਂ ਤੱਕ ਪਹੁੰਚੇ, ਜਿਹੜੇ ਉਹ ਕੰਮ ਤੇ ਲੱਗਣ ਤੋਂ ਪਹਿਲਾਂ ਇਹ ਗੱਲ ਤੈਅ ਕਰ ਸਕਣ ਕਿ ਭਾਈ ਅਸੀਂ ਕੰਮ ਕਰਨਾ ਹੈ, ਪਰਮਾਨੈਂਟ ਕੰਮ ਕਰਨਾ, ਇਹ ਸਾਡੇ ਕੋਈ ਟ੍ਰੇਨਿੰਗ ਜਾਂ ਟਰਾਇਲ ਨਹੀਂ ਹੈਗਾ ਗਾ। ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ ਉੱਥੇ, ਵੱਧ ਗਿਣਤੀ ਦਾ ਕਰਕੇ, ਮਹਿੰਗਾਈ ਦਾ ਕਰਕੇ, ਰਸੈਸ਼ਨ ਦਾ ਕਰਕੇ, ਜੋ ਵੀ ਕਾਰਨ ਤੁਸੀਂ ਮੰਨ ਲਓ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਸੀ Punjabi Status Guru.